MP ਸਾਹਿਬ ਸਾਰੇ ਬੋਲ ਰਹੇ ਸੀਗੇ ਵੀ ਜਿਹੜੀਆਂ ਇਹ ਚੋਣਾਂ ਨੇ, ਇਹ ਸਾਡੇ ਦੇਸ਼ ਦੇ ਵਿੱਚ ਇੱਕ ਵਿਆਹ ਵਾਲਾ ਮਾਹੌਲ ਹੁੰਦਾ ਔਰ ਇਹ ਚੋਣਾਂ 18ਵੀਂ ਲੋਕ ਸਭਾ ਦੀ ਤਿਆਰੀ ਚੱਲ ਰਹੀ ਹੈ। ਤਾਂ ਇਹ ਜਿਹੜੀਆਂ ਚੋਣਾਂ ਨੇ, ਜਿਵੇਂ ਕਿਹਾ ਗਿਆ ਵੀ ਸਾਡੇ ਮੁਲਾਜ਼ਮਾਂ ਤੋਂ ਬਗੈਰ ਇਹ ਚੋਣਾਂ ਹੋ ਹੀ ਨਹੀਂ ਸਕਦੀਆਂ, ਇਹ ਪੱਕੀ ਗੱਲ ਹੈ। ਇੱਥੇ ਕਿਹਾ ਮੈਂ ਵੀ ਸਰਕਾਰ ਦੀ ਮਜਬੂਰੀ ਹੈ, ਮੈਂ ਤੇ ਚਲੋ ਇਹਦਾ ਵਧੀਆ ਨਾਂ ਦਊਂਗਾ ਵੀ ਸਾਡੇ ਤੇ ਵਿਸ਼ਵਾਸ ਕਰਦੇ ਹੋ, ਸਾਡੇ ਮੁਲਾਜ਼ਮਾਂ ਤੇ ਸਰਕਾਰਾਂ ਜਿਹੜੀਆਂ ਨੇ ਵਿਸ਼ਵਾਸ, ਚੋਣ ਕਮਿਸ਼ਨ ਜਿਹੜਾ ਸਾਡਾ ਵਿਭਾਗ ਆ ਉਹ ਵਿਸ਼ਵਾਸ ਕਰਦਾ। ਇਹਦੇ ਵਿੱਚ ਜਿਹੜਾ ਅੰਦਰਲਾ ਸਟਾਫ ਹੁੰਦਾ ਵਾ ਪੇਪਰ ਵਰਕ ਕਰਨ ਵਾਲਾ ਤੇ ਜਿਹੜਾ ਬਾਹਰ ਸਟਾਫ ਹੁੰਦਾ ਵਾ, ਇਹਨਾਂ ਦੋਵਾਂ ਦਾ ਹੀ ਬੜਾ ਵੱਡਾ ਰੋਲ ਹੁੰਦਾ। ਅੰਦਰੂਨੀ ਸਟਾਫ ਜਿਹੜਾ ਅਸੀਂ ਕਹਿ ਦਿੰਦੇ ਆ ਪੋਲਿੰਗ ਸਟਾਫ ਆ, ਜਿਹੜਾ ਬਾਹਰਲੀ ਸਟਾਫ ਆ, ਜਿਹੜਾ ਸਾਡਾ ਪੁਲਿਸ ਵਿਭਾਗ ਆ, ਇਹਨਾਂ ਤੋਂ ਬਗੈਰ ਚੋਣਾਂ ਨਹੀਂ ਹੋ ਸਕਦੀਆਂ, ਕਿਉਂਕਿ ਜਿਹੜਾ ਲਾਅ ਐਂਡ ਆਰਡਰ ਆ ਇਹ ਇਹਨਾਂ ਨੇ ਕਾਇਮ ਰੱਖਣਾ। ਇਸ ਕਰਕੇ ਅਸੀਂ ਇਸ ਪੜਾਅਵਾਰ ਜਿਹੜਾ ਚੱਲ ਰਿਹਾ ਵਾ ਉਹਨੂੰ ਚੰਗੀ ਤਰ੍ਹਾਂ ਸਮਝਦੇ ਆ, ਕਿਉਂਕਿ ਵੱਖ-ਵੱਖ ਥਾਵਾਂ ਤੇ ਮੁਸ਼ਕਲਾਂ ਹੈਗੀਆਂ ਨੇ, ਪਰ ਮੇਰਾ ਖਿਆਲ ਲੋਕ ਸਭਾ ਦੇ ਵਿੱਚ ਕੋਈ ਏਡੀ ਵੱਡੀ ਮੁਸ਼ਕਲ ਆਉਂਦੀ ਨਹੀਂ।
ਦੌਰਾਨੇ ਚੋਣ ਆਪਾਂ ਉੱਥੇ ਇੱਕ ਮੈਰਿਟ ਜਿਹੀ ਰੱਖ ਲਈ ਨਾ, ਉਹਦੇ ਵਿੱਚ ਕਈ ਕਈ ਬੰਦੇ ਨਾ ਆਣ ਕੇ ਪਿੰਡ ਦੇ ਵਿੱਚ ਦੋ ਤਿੰਨ ਪੱਖ ਤਾਂ ਦੋ ਧਿਰ ਤਾਂ ਪੱਕੇ ਹੀ ਹੁੰਦੇ ਆ, ਅੱਵਲ ਤਾਂ ਜ਼ਿਆਦਾ ਹੁੰਦੇ ਆ। ਉਹਨਾਂ ਚੋਂ ਕਿਸੇ ਵੀ ਧਿਰ ਦੇ ਬੰਦੇ ਨੂੰ ਜਦੋਂ ਅਸੀਂ ਇੱਕ ਨੂੰ ਅਹਿਮੀਅਤ ਦੇ ਦਿੰਦੇ ਆ ਤੇ ਉਹ ਉੱਥੇ ਫੇਰ ਉਹ ਥੋੜ੍ਹਾ ਜਿਹਾ ਮਾੜਾ ਮਾਹੌਲ ਜਿਹੜਾ ਉਹ ਸ਼ੁਰੂ ਹੁੰਦਾ ਵਾ। ਤੇ ਹੁਣ ਤੇ ਆਪਾਂ ਨੂੰ ਜਿੱਦਾਂ ਮਿਡ ਡੇ ਮੀਲ ਨੇ ਉੱਥੇ ਸਾਰਾ ਕੁਝ ਸਾਡਾ ਅਰੇਂਜ ਕਰ ਦੇਣਾ ਸਾਨੂੰ, ਉਹ ਹਰ ਇੱਕ ਚੀਜ਼ ਦੀ ਸਹੂਲਤ ਸਰਕਾਰ ਹੀ ਪੂਰੀ ਕਰ ਦਿੰਦੀ ਆ। ਆਪਾਂ ਨੂੰ ਪਿੰਡ ਵਾਲਿਆਂ ਤੇ ਡਿਪੈਂਡ ਰਹਿਣ ਦੀ ਲੋੜ ਨਹੀਂ ਕਿ ਉਹਨਾਂ ਕੋਲ ਆਪਾਂ ਮੰਜੇ ਮੰਗਾਈਏ, ਰੋਟੀ ਮੰਗਾਈਏ। ਇਹੀ ਪ੍ਰੋਬਲਮ ਕਰਕੇ ਆਪਾਂ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਪਹਿਲਾਂ ਕੋਆਪਰੇਟ ਕਰਦੇ ਹਾਂ ਤੇ ਜਿਹੜਾ ਬੰਦਾ ਸਾਨੂੰ ਕੋਆਪਰੇਟ ਕਰਦਾ ਸੀ ਉਹਨੂੰ ਅਸੀਂ ਥੋੜ੍ਹੀ ਜਿਹੀ ਸਹੂਲਤਾਂ ਵੀ ਦਿੰਦੇ ਹਾਂ, ਕਿਉਂਕਿ ਬੇਸਿਕਲੀ ਜਿਹਨੂੰ ਕੋਲ ਆਪਾਂ ਲਾਂਘੇ ਉਹਨੂੰ ਕੁਛ ਨਾ ਕੁਛ ਦੇਣਾ ਵੀ ਪੈਂਦਾ। ਤੇ ਹੁਣ ਜਿਵੇਂ ਸਰਕਾਰ ਨੇ ਸਾਡਾ ਵਧੀਆ ਪ੍ਰਬੰਧ ਕੀਤਾ, ਇਸ ਕਰਕੇ ਆਪਾਂ ਜੇ ਮੈਰਿਟ ਦੇ ਆਧਾਰ ਤੇ ਕਰੀਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਉੱਥੇ ਸੁਰੱਖਿਆ ਦੀ ਪ੍ਰੋਬਲਮ ਆਵੇ। ਤੇ ਬਾਕੀ ਸਰਕਾਰ ਨੇ ਪਹਿਲਾਂ ਤੋਂ ਤੇ ਵੰਡ ਕੀਤੀ ਹੁੰਦੀ ਹੈ ਵੀ ਜਿੱਥੇ ਜਿੱਥੇ ਕੋਈ ਬੂਥ ਹੈਗਾ ਵਾ ਉਹਦੇ ਮੁਤਾਬਕ ਉਹਨਾਂ ਨੇ ਨਫਰੀ ਥੋੜ੍ਹੀ ਜਿਹੀ ਜ਼ਿਆਦਾ ਲਾਈ ਹੁੰਦੀ ਆ। ਤੇ ਜੇ ਆਪਾਂ ਕਰਕੇ ਮੈਰਿਟ ਰੱਖਾਂਗੇ ਨਾ ਤੇ ਮੈਰਿਟ ਫਿਰ ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਜਦੋਂ ਵੀ ਕਿਸੇ ਨੇ ਝਗੜਾ ਕਰਨਾ ਉਦੋਂ ਇਹੀ ਕਹਿਣਾ ਕਿ ਫਲਾਣੇ ਬੰਦੇ ਨੂੰ ਤੁਸੀਂ ਜ਼ਿਆਦਾ ਅਹਿਮੀਅਤ ਦਿੰਦੇ ਜੇ ਤੇ ਸਾਨੂੰ ਘੱਟ ਦੇ ਰਹੇ ਜੇ, ਤੇ ਉਹ ਐਵੇਂ ਬੇਲੋੜਾ ਹੀ ਸਾਡੇ ਦੇ ਉੱਤੇ ਇੱਕ ਇਲਜ਼ਾਮ ਜਿਹਾ ਲਾਉਂਦੇ ਜੀ ਇਹ ਤੁਸੀਂ ਇਹਦੀ ਮਦਦ ਕਰਦੇ ਜੀ। ਤੇ ਇਲੈਕਸ਼ਨ ਦੌਰਾਨ ਜਿਹੜੀ ਸਾਡੀ ਛੋਟੀ ਵੀ ਕੁਤਾਹੀ ਆ ਉਹ ਵੱਡੀ ਗਿਣੀ ਜਾਂਦੀ ਆ। ਤੇ ਬਾਕੀ ਜੇ ਆਪਾਂ ਮੈਰਿਟ ਰੱਖਾਂਗੇ ਤੇ ਮੇਰੇ ਮੁਤਾਬਕ ਉੱਥੇ ਕੋਈ ਪ੍ਰੋਬਲਮ ਨਹੀਂ ਆਊਗੀ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਅਸੀਂ ਅੱਜ dera baba nanak ਤੇ ਕੰਨਿਆ ਸਕੂਲ ਵਿਖੇ ਜਿਹੜੀ ਸਾਡੀ ਚੋਣਾਂ ਹੋਣ ਜਾ ਰਹੀਆਂ, ਉਹਦੇ ਸਬੰਧ ਵਿੱਚ ਟ੍ਰੇਨਿੰਗ ਦਿੱਤੀ ਗਈ ਹੈ। ਇਹ ਟ੍ਰੇਨਿੰਗ ਮਾਨਯੋਗ ਐਸਡੀਐਮ dera baba nanak ਸਰਦਾਰ ਹਰਦੀਪ ਸਿੰਘ ਜੀ ਦੀ ਅਗਵਾਈ ਹੇਠ ਹੋਈ, ਜਿਹਦੇ ਵਿੱਚ ਸਾਡੇ ਸੈਕਟਰ ਅਫਸਰ ਔਰ ਪੰਜਾਬ ਪੁਲਿਸ ਦੇ ਅਧਿਕਾਰੀ ਸਾਹਿਬਾਨ ਆਏ ਸੀ, ਜਿਹਦੇ ਵਿੱਚ ਆਪਾਂ ਜਿਹੜਾ ਡਿਟੇਲ ਦੇ ਵਿੱਚ ਜਿਹੜਾ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਹੈ ਕਿ ਜਿਹੜਾ ਪੋਲਿੰਗ ਸਟੇਸ਼ਨ ਹੁੰਦਾ ਹੈ, ਉੱਥੇ ਜਿਹੜੀ ਸੁਰੱਖਿਆ ਨੂੰ ਕਿੱਦਾਂ ਲਾਗੂ ਰੱਖਣਾ ਹੈ। ਔਰ ਨਾਲ ਨਾਲ ਆਪਾਂ ਜਿੰਨੇ ਵੀ ਸਾਡੀ ਟੀਮ ਸੀ, ਉਹਨੂੰ ਇਹ ਵੀ ਕਿਹਾ ਕਿ ਜਿਹੜੇ ਸਾਡੇ ਪੋਲਿੰਗ ਸਟਾਫ ਆਏਗਾ, ਉਹਨਾਂ ਨੂੰ ਵੀ ਹਦਾਇਤਾਂ ਤੋਂ ਜਾਣੂ ਕਰਾਉਣਾ ਹੈ ਔਰ ਜਿਹੜੀ ਹੈ ਕਮਿਊਨਿਟੀ ਹੈ, ਉਹਦੇ ਵਿੱਚ ਵੀ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਇਲੈਕਸ਼ਨ ਕੰਡਕਟ ਕਰਾਉਣੀ ਹੈ, ਤਾਂ ਜੋ ਵਧੀਆ ਹਾਲਾਤਾਂ ਦੇ ਵਿੱਚ ਔਰ ਵੱਧ ਪਰਸੈਂਟੇਜ ਦੇ ਨਾਲ ਸਾਡੇ ਮਾਨਯੋਗ ਡੀਸੀ ਸਾਹਿਬ ਜੋ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ, ਜਿਹਦੇ ਵਿੱਚ ਸਵੀਪ ਦੇ ਵਿੱਚ ਵੀ ਕੰਪੇਨ ਚੱਲ ਰਹੀ ਹੈ ਔਰ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਜਦੋਂ ਇਲੈਕਸ਼ਨ ਦੇ ਵਿੱਚ ਜਿਹੜਾ VOTING percentage ਆਏਗੀ ਤਾਂ ਸਾਡਾ ਜ਼ਿਲ੍ਹਾ ਜਿਹੜਾ ਮੋਹਰੀ ਹੋਣਾ ਚਾਹੀਦਾ। ਉਹਦੇ ਵਿੱਚ ਪਰਸੈਂਟੇਜ ਦੇ ਵਿੱਚ ਜਿਹੜਾ ਸੈਕਟਰ ਅਫਸਰ ਔਰ ਜਿਹੜੇ ਸਾਡੇ BLO ਨੇ, ਉਹ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਨੇ। ਉਹਨਾਂ ਨੂੰ ਅਸੀਂ ਇਹ ਵੀ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਕਿ ਵੱਧ ਤੋਂ ਵੱਧ ਜਿਹੜਾ ਮੋਟੀਵੇਟ ਕਰਕੇ ਵੱਧ ਤੋਂ ਵੱਧ ਜਿਹੜੀ ਹੈ VOTING percentage ਵਧਾਉਣੀ ਹੈ, ਤਾਂ ਜੋ ਵਧੀਆ ਸੁਖਾਵੇਂ ਢੰਗ ਦੇ ਨਾਲ ਇਲੈਕਸ਼ਨ ਹੋਵੇ ਤੇ ਸਾਡੇ ਜਿਹੜੀ ਹੈ ਭਾਰਤ ਸਰਕਾਰ ਜਿਹੜੀ ਹੈ ਨਵੀਂ ਗਠਨ ਹੋਵੇ ਉਹਦਾ। ਸੋ ਇਹਦੇ ਸੰਬੰਧ ਵਿੱਚ ਅੱਜ ਪਹਿਲਾ ਦਿਨ ਹੈ ਤੇ ਇਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਅਗਲਾ ਹਫ਼ਤਾ ਟ੍ਰੇਨਿੰਗ ਦਾ ਹੀ ਹੈ। ਇਸੇ ਸਥਾਨ ਤੇ ਜਿਹੜਾ ਦੁਬਾਰਾ ਮੈਂ ਔਰ ਜਿਹੜੇ ਸਾਡੇ ਸਹਿਯੋਗੀ ਲਾਏ ਹੋਏ ਨੇ ALMT, ਉਹਨਾਂ ਦੇ ਨਾਲ ਜਿਹੜਾ ਆਪਾਂ ਜਿਹੜੀ ਟ੍ਰੇਨਿੰਗ ਲਗਾਤਾਰ ਦੇਣੀ ਹੈ। ਕੱਲ੍ਹ ਦੁਬਾਰਾ ਫਿਰ ਇਸੇ ਸਥਾਨ ਤੇ ਜਿਹੜੀ ਟ੍ਰੇਨਿੰਗ ਹੋਵੇਗੀ ਦੂਜੇ ਪੜਾਅ ਦੇ ਵਿੱਚ।